ਜਲ ਭਰਦੇ
ਭਾਈ ਘਨੱਈਆ ਜੀ ਇੱਥੋਂ ਜਲ ਭਰ ਕੇ ਲੈ ਕੇ ਜਾਂਦੇ ਸੀਗੇ।
ਜੀ। ਬੌਲੀ ਸਾਹਿਬ ਚ ਜਿਹੜਾ ਵਾ ਜਲ ਆਉਂਦਾ ਕਿੱਥੋਂ ਆ?
ਇਹ ਪਤਾਲਾਂ ਪਤਾਲ ਲੱਖਾਂ ਦਾ ਇਹਦਾ ਨਹੀਂ ਪਤਾ ਲੱਗਿਆ ਅੱਜ ਤੱਕ ਜੀ।
ਅੱਛਾ
ਇਹ ਪੁਰਾਤਨ ਕੁਟੀ ਹੈ ਭਾਈ ਘਨੱਈਆ ਜੀ ਦੀ, ਜਿੱਥੇ ਭਾਈ ਘਨੱਈਆ ਜੀ ਤਪੱਸਿਆ ਕਰਦੇ ਸੀ ਜਾਂ ਰਹਿੰਦੇ ਸੀ।
ਅੱਛਾ ਅੱਛਾ ਰਹਿੰਦੇ ਸੀਗੇ। ਮਾਂ ਸਿੰਘ ਜੀ ਇੱਕ ਪੁਰਾਤਨ ਖੂਹੀ ਲੱਗਦਾ ਜੀ। ਆਜੋ, ਮੈਂ ਤੁਹਾਨੂੰ ਦਰਬਾਰ ਸਾਹਿਬ ਦੇ ਵਿੱਚ ਉਹ ਇਤਿਹਾਸਿਕ ਮਸ਼ਕ ਦੇ ਦਰਸ਼ਨ ਕਰਾਉਣ ਲੱਗਾ ਵਾਂ, ਜਿਹੜੀ ਮਸ਼ਕ ਰਾਹੀਂ ਭਾਈ ਘਨੱਈਆ ਜੀ ਨੇ ਜਲ ਛਕਾਇਆ ਸੀ। ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੰਘ ਜੀ, ਅੱਜ ਮੈਂ ਤੁਹਾਨੂੰ ਭਾਈ ਘਨੱਈਆ ਜੀ ਦੇ ਗੁਰਦੁਆਰੇ ਲੈ ਕੇ ਆਇਆ ਵਾਂ, ਜਿਸ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਘਨੱਈਆ ਜੀ ਦੀ ਉਹ ਪਵਿੱਤਰ ਮਸ਼ਕ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਨਾਲ ਦੀ ਨਾਲ ਉਹ ਖੂਹੀ ਵੀ, ਉਹ ਬੌਲੀ ਸਾਹਿਬ ਵੀ ਦਰਸ਼ਨ ਕਰਾਵਾਂਗੇ, ਜਿਸ ਬੌਲੀ ਸਾਹਿਬ ਚੋਂ ਭਾਈ ਘਨੱਈਆ ਜੀ ਮਸ਼ਕ ਰਾਹੀਂ ਜਲ ਭਰਦੇ ਸੀਗੇ, ਤੇ ਨਾਲ ਦੀ ਨਾਲ ਜਿਸ ਘਰ ਦੇ ਵਿੱਚ ਭਾਈ ਘਨੱਈਆ ਜੀ ਰਹਿੰਦੇ ਸੀਗੇ ਉਸ ਘਰ ਦੇ ਵੀ ਦਰਸ਼ਨ ਕਰਾਵਾਂਗਾ। ਤੇ ਬਣੇ ਰਹੋ ਇਸ ਵੀਡੀਓ ਦੇ ਨਾਲ ਤੇ ਤੁਹਾਨੂੰ ਦੱਸਦੇ ਹਾਂ ਇਹ ਗੁਰਦੁਆਰਾ ਕਿੱਥੇ ਆ ਜੀ।
ਇਹ ਹੈ ਜੀ ਗੁਰਦੁਆਰਾ ਭਾਈ ਘਨੱਈਆ ਜੀ ਦਾ।
ਹਾਂਜੀ,
ਇਹ ਹੈ ਗੁਰਦੁਆਰਾ ਭਾਈ ਘਨੱਈਆ ਜੀ ਬੋਲੀ ਸਾਹਿਬ।
ਅੱਛਾ, ਭਾਈ ਘਨੱਈਆ ਜੀ ਦਾ ਗੁਰਦੁਆਰਾ ਸਾਹਿਬ।
ਹਾਂਜੀ, ਪੁਰਾਤਨ ਗੁਰਦੁਆਰਾ ਸਾਹਿਬ ਹੈ ਜੀ।
ਹਾਂਜੀ, ਤੇ ਬਾਬਾ ਜੀ ਕੀ ਇਤਿਹਾਸ ਇੱਥੋਂ ਦਾ?
ਇੱਥੇ ਭਾਈ ਘਨੱਈਆ ਜੀ ਨਾ ਜਿਸ ਟਾਈਮ ਮੁਗਲਾਂ ਨਾਲ ਜੰਗ ਲੱਗੀ ਸੀ ਨਾ ਜੀ, ਤਾਂ ਇੱਥੋਂ ਜਲ ਭਰਦੇ ਰਹੇ ਹੈ ਜੀ।
ਹਾਂਜੀ, ਅੱਛਾ, ਇਸ ਗੁਰਦੁਆਰਾ ਸਾਹਿਬ ਤੋਂ ਜਲ ਭਰਦੇ ਸੀ।
ਹਾਂਜੀ, ਇੱਥੋਂ ਜਲ ਲੈ ਕੇ ਕਿਲ੍ਹਾ ਤਾਰਾਗੜ੍ਹ ਸਾਹਿਬ ਉੱਪਰ ਜਾਂਦੇ ਹੁੰਦੇ ਸੀਗੇ ਜੀ।
ਅੱਛਾ, ਤਾਰਾਗੜ੍ਹ ਸਾਹਿਬ ਜਿੱਥੋਂ ਆਪਾਂ ਹੁਣੇ ਦਰਸ਼ਨ ਕਰਕੇ ਆਏ ਹਾਂ।
ਹਾਂਜੀ, ਉੱਥੇ ਜਲ ਲੈ ਕੇ ਜਾਂਦੇ ਹੁੰਦੇ ਸੀਗੇ ਜੀ।
ਅੱਛਾ, ਉੱਥੇ ਉੱਥੇ ਲੈ ਕੇ ਜਾਂਦੇ ਹੁੰਦੇ। ਠੀਕ ਹੈ ਜੀ।
ਇੱਥੇ ਹੀ ਮਾਸਕ ਪਈ ਹੋਈ ਹੈ ਭਾਈ ਘਨੱਈਆ ਜੀ ਦੀ ਪੁਰਾਤਨ ਮਾਸਕ ਵੀ ਇੱਥੇ ਹੀ ਪਈ ਹੈ ਜੀ।
ਅੱਛਾ, ਮਾਸਕ ਵੀ ਇੱਥੇ ਪਈ ਆ।
ਕਰੋ ਦਰਸ਼ਨ ਸਾਧ ਸੰਗਤ ਜੀ।
ਵਾਹਿਗੁਰੂ। ਅੱਜ ਤੁਹਾਨੂੰ ਮੈਂ ਦਰਸ਼ਨ ਕਰਾਉਣਾ ਵਾ ਉਸ ਪਵਿੱਤਰ ਮਸ਼ਕ ਦੇ, ਜਿਹੜੀ ਮਸ਼ਕ ਨਾਲ ਸਭੇ ਸੰਝੀ ਵਾਰਤਾ ਦਾ ਸੁਨੇਹਾ ਦਿੱਤਾ ਸੀਗਾ ਭਾਈ ਘਨੱਈਆ ਜੀ ਨੇ। ਤੇ ਗੁਰਦੁਆਰਾ ਸਾਹਿਬ 'ਚ ਤੁਹਾਨੂੰ ਮੈਂ ਸਾਰੇ ਦਰਸ਼ਨ ਕਰਾਉਣਾ ਵਾ, ਬਣੇ ਰਹੋ ਵੀਡੀਓ ਦੇ ਨਾਲ ਮੇਰੇ ਵਿੱਚ। ਸਾਹਿਬ ਮਾਤਾ ਕੀ ਗੁਰਦੁਆਰਾ ਸਾਹਿਬ ਦਾ ਨਾਮ ਕੀ ਹੈ ਇਹਨਾਂ ਦਾ?
ਭਾਈ ਘਨੱਈਆ ਜੀ ਦਾ।
ਨਹੀਂ, ਨਾਮ ਭਾਈ ਘਨੱਈਆ ਜੀ ਗੁਰਦੁਆਰਾ ਸਾਹਿਬ।
ਹਾਂਜੀ, ਉਹਨਾਂ ਦੇ ਨਾਂ ਤੇ ਆ।
ਅੱਛਾ ਅੱਛਾ, ਗੁਰਦੁਆਰਾ ਭਾਈ ਘਨੱਈਆ ਜੀ। ਫਿਰ ਹਾਂਜੀ,
ਇੱਕ ਬਾਉਲੀ ਸਾਹਿਬ ਥੱਲੇ ਆ।
ਅੱਛਾ ਬੌਲੀ ਸਾਹਿਬ।
ਹਾਂਜੀ, ਆਹ ਉੱਥੋਂ ਪੌੜੀਆਂ ਉੱਤਰ ਕੇ।
ਅੱਛਾ, ਇਹ ਜਿਹੜੀ ਪੁਰਾਤਨ ਬੌਲੀ ਸਾਹਿਬ ਉਹ,
ਹਾਂਜੀ, ਜਿੱਥੋਂ ਭਾਈ ਘਨੱਈਆ ਜੀ ਜਲ ਛਕਾਉਂਦੇ ਰਹੇ ਸੰਗਤਾਂ ਨੂੰ।
ਅੱਛਾ, ਉਹ ਬੌਲੀ ਸਾਹਿਬ ਥੱਲੇ ਆ
ਤੇ ਸੱਤ ਬੌਲੀਆਂ ਵੀਰ ਜੀ ਇੱਥੇ।
ਇਹ ਇਸੇ ਗੁਰਦੁਆਰਾ ਸਾਹਿਬ ਚ।
ਹਾਂਜੀ ਹਾਂਜੀ, ਸੱਤ ਬੌਲੀਆਂ।
ਅੱਛਾ, ਸੱਤ ਬੌਲੀਆਂ ਵਾ। ਮਾਤਾ ਕਰਾਓਗੇ ਦਰਸ਼ਨ?
ਤਿੰਨ ਤਿੰਨ ਤੇ ਚੱਲਦੇ ਆ ਨਾ, ਤਿੰਨ ਤੇ ਆਪਣੇ ਐਂਟਰ 'ਚ ਆ ਨਾ, ਤੇ ਜਿਹੜੀਆਂ ਚਾਰ ਆ ਉਹ ਇਹਨਾਂ ਦੇ ਘਰਾਂ ਦੇ ਵਿੱਚ ਆ।
ਅੱਛਾ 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 ਅੱਛਾ, ਘਰਾਂ ਦੇ ਵਿੱਚ ਆ।
ਇਹ ਘਰ ਬਾਅਦ ਚ ਪਏ ਆ ਨਾ, ਪਹਿਲਾਂ ਭਾਈ ਘਨੱਈਆ ਜੀ।
ਅੱਛਾ ਅੱਛਾ, ਚਾਰ ਬੌਲੀਆਂ ਘਰਾਂ ਚ ਚਲੀਆਂ, ਤਿੰਨ ਗੁਰਦੁਆਰਾ ਸਾਹਿਬ ਦੇ ਅੰਦਰ ਆ।
ਹਾਂਜੀ, ਉਹ ਭਾਈ ਜੀ ਦਾ ਕਮਰਾ ਆ ਥੱਲੇ ਤੇ ਤਿੰਨ ਨਹੀਂ ਨਹੀਂ, ਭਾਈ ਘਨੱਈਆ ਜੀ ਦਾ, ਜਿੱਥੇ ਭਗਤੀ ਕਰਦੇ ਸੀ ਬੈਠ ਕੇ।
ਭਾਈ ਜੀ ਗ੍ਰੰਥੀ ਸਿੰਘ ਜੀ ਦਾ। ਅੱਛਾ ਅੱਛਾ, ਉਹ ਕਮਰਾ ਵੀ ਥੱਲੇ ਆ।
ਹਾਂਜੀ, ਉਹਨੇ ਆਪਣੇ ਹੱਥਾਂ ਨਾਲ ਪੱਥਰ ਘੜ ਘੜ ਕੇ ਕਮਰਾ ਬਣਾਇਆ ਸੀ ਤੇ ਛੱਤ ਬਦਲ ਦਿੱਤੀ ਉਹਦੀ, ਛੱਤ ਬਾਲਿਆਂ ਦੀ ਸੀ ਨਾ ਉਸ ਟਾਈਮ ਤੇ।
ਅੱਛਾ ਅੱਛਾ ਅੱਛਾ, ਮਤਲਬ ਕਿ ਭਾਈ ਘਨੱਈਆ ਜੀ ਦਾ ਘਰ ਇੱਥੇ ਸੀਗਾ,
ਇਕੱਲਾ ਹੀ ਰਹਿੰਦਾ ਸੀ ਤੇ ਹੋਏ ਕੁਛ ਨਹੀਂ।
ਘਰ ਹੀ ਹੋ ਗਿਆ, ਮਤਲਬ ਕਿ ਜਿੱਥੇ ਉਹ ਰਹਿੰਦੇ ਸੀਗੇ, ਤਪ ਕਰਦੇ ਸੀਗੇ।
ਹਾਂਜੀ, ਭਗਤੀ ਕਰਦੇ ਸੀ ਬਸ, ਕੋਈ ਉਹਨਾਂ ਦਾ ਹੈ ਨਹੀਂ ਸੀ ਕੋਈ ਵਾਲੀ ਵਾਰਸ, ਕੋਈ ਆਪਣੇ ਇਕੱਲੇ ਮਸਤ ਮਾਂ ਰੱਬ ਨਾਲ ਜੁੜੇ ਹੋਏ ਸੀ।
ਅੱਛਾ ਅੱਛਾ, ਮਤਲਬ ਕਿ ਸ਼ਾਦੀਸ਼ੁਦਾ ਨਹੀਂ ਸੀਗੇ।
ਨਹੀਂ ਨਹੀਂ, ਤੇ ਬਾਕੀ ਉਹ ਇੱਥੋਂ ਜਲ ਖੜ ਕਰਕੇ ਗੁਰੂ ਜੀ ਦੇ ਡਿਊਟੀ ਲਾਤੀ ਤੇ
ਆਏ ਮੇਰੇ ਬੋਲੀ ਸਾਹਿਬ।
ਅੱਛਾ, ਹਾਂਜੀ,
ਸੰਗਤਾਂ ਨੂੰ ਜਲ ਛਕਾਓ, ਤੇ ਫਿਰ ਮ ਪਾ ਕੇ ਉਹਨਾਂ ਦੇ ਪਿੱਛੇ ਜਲ ਛਕਾਉਣ ਜਾਣਾ ਉੱਥੇ ਤਾਰਾਗੜ੍ਹ।
ਕਿਲ੍ਹੇ ਦੇ ਵਿੱਚ।
ਮਤਲਬ ਰੋਜ਼ ਹੈ ਨਾ ਇੰਨਾ ਤੁਰ ਕੇ ਜਾਣਾ ਹਨਾ?
ਤੁਰ ਕੇ ਜਾਣਾ, ਉਦੋਂ ਕਿਹੜਾ ਸੜਕਾਂ ਛੁੜਕਾਂ ਸੀਗੀਆਂ, ਡਾਂਡਾ ਮਿੰਡਾ ਹੀ ਸੀ, ਨੰਗੀ ਪੈਰੀ ਜਾਣਾ।
ਹਾਂਜੀ।
ਫਿਰ ਉੱਥੇ ਸਾਡੇ ਵਰਗੇ ਪਾਪੀ ਜਿਹੜੇ ਨਹੀਂ ਜਰਦੇ, ਉਹਨਾਂ ਸ਼ਿਕਾਇਤ ਕਰਤੀ ਕਿ ਇਹ ਸਭਨਾਂ ਨੂੰ ਪਾਣੀ ਪਿਆਈ ਜਾਂਦੇ ਆ, ਜਿਹੜੇ ਸਾਡੇ ਨਾਲ ਲੜਿਆ ਕਰਦੇ ਉਹਨਾਂ ਨੂੰ ਵੀ ਪਿਆਈ ਜਾਂਦੇ ਆ।
ਹਾਂਜੀ।
ਮੁੜ ਕੇ ਉਹਨਾਂ ਦੀ ਪੇਸ਼ੀ ਪਈ ਸ਼ਾਮ ਨੂੰ, ਉਹ ਕਹਿੰਦੇ ਗੁਰੂ ਜੀ ਮੈਨੂੰ ਤਾਂ ਤੁਸੀਂ ਨਜ਼ਰ ਆਉਂਦੇ ਜੋ, ਜਿਹਨੂੰ ਵੀ ਜਲ ਛਕਾਉਂਦਾ ਮੈਨੂੰ ਤਾਂ ਗੁਰੂ ਗੋਬਿੰਦ ਸਿੰਘ ਜੀ ਦਿਸੀ ਜਾਂਦਾ, ਮੈਨੂੰ ਨਹੀਂ ਪਤਾ ਵੀ ਕੌਣ ਪਾਪੀ ਆ ਕੌਣ ਦੁਸ਼ਮਣ ਆ, ਮੈਨੂੰ ਤਾਂ ਇੱਕ ਵੈਸੇ ਤੁਸੀਂ ਦਰਸ਼ਨ ਦਿੰਦੇ ਜੋ।
ਹਾਂਜੀ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਫਿਰ ਉਹਨਾਂ ਨੇ ਮਲਮ ਪੱਟੀ ਵੀ ਦਿੱਤੀ, ਮਲਮ ਪੱਟੀ ਵੀ ਦੋ ਕਰ ਕਰਕੇ ਸਭ ਲਗਵਾਓ, ਫਿਰ ਸਾਡੇ ਨਾਲ ਲੜਨ ਵਾਸਤੇ ਆਉਣ।
ਧੰਨ ਗੁਰੂ ਰਾਮਦਾਸ।
ਗੁਰੂਆਂ ਦੀਆਂ ਗੁਰੂ ਹੀ ਜਾਣਨ।
ਗੁਰੂਆਂ ਦੀ ਗੁਰੂ ਹੀ ਜਾਣ ਸਕਦਾ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ।
ਤੇਰੇ ਕੋਲ
ਠੀਕ ਹੈ ਹਨਾ? ਹੈਂ,
ਆਹ ਥੱਲੇ ਬੋਲੀ ਸਾਹਿਬ ਆ।
ਅੱਛਾ ਇੱਧਰ ਆ ਬੋਲੀ ਸਾਹਿਬ,
ਹਾਂਜੀ, ਆਹ ਪੌੜੀ ਥੱਲੇ ਖੁੱਲ੍ਹਾ ਖੁੱਲ੍ਹਾ ਭਲਾ ਖੋਲਿਆ ਥੱਲੇ
ਆ ਜਾਓ ਪ੍ਰਭ। ਹਾਂ ਹਨਾ, ਆ ਜਾਓ।
ਉਹ ਵਾਲੀ ਆ?
ਹਾਂ ਬੋਲੀ ਸਾਹਿਬ ਦਰਸ਼ਨ ਕਰੀਏ। ਮੈਂ ਇਹ ਖੁੱਲੇ ਹੀ ਖੁੱਲੇ ਹੀ ਆ, ਇਹਨੂੰ ਫੜ, ਗਗਨ ਨੂੰ ਫੜ। ਆ ਜਾਓ, ਆ ਫੜ। ਹਾਂ ਹੱਥ ਫੜ ਪ੍ਰਭ, ਖੋਲ ਲਓ, ਖੋਲ। ਉਹ ਤੂੰ ਇਹਦਾ ਤੇ ਵਿੱਚ ਕਨੈਕਸ਼ਨ ਹੀ ਨਹੀਂ ਕੋਈ ਹੈਗਾ।
ਅੱਛਾ।
ਹੂੰ।
ਆਹ ਬੋਲ ਪਏ।
ਤੇ ਬੋਲੀ ਮਾਤਾ ਜੀ ਕਿਹੜੀ ਜਲ ਕਿਹੜੀ ਚੋਂ ਭਰ ਦਿੰਦੇ ਸੀ ਇਹ ਪਤਾ?
ਜਾਲ ਇੱਧਰ ਉੱਪਰ ਆ, ਜਾਲ ਵਾਲੀ ਉੱਪਰ ਆ, ਜਾਲ
ਜਲ ਇੱਥੋਂ ਭਰਦੇ ਹੁੰਦੇ ਸੀਗੇ, ਆ ਉੱਪਰ ਹੈ,
ਅੱਛਾ ਜਲ ਵਾਲੀ ਉੱਪਰ ਆ, ਇਹ ਉਧਰ ਦਰਸ਼ਨ ਵੇਲੇ।
ਥੱਲੇ ਦਰਸ਼ਨ ਵੇਲੇ ਆ।
ਅੱਛਾ ਅੱਛਾ
ਇਹਨੇ ਉੱਪਰ ਜਲ ਭਰਦੇ ਹੁੰਦੇ।
ਆਹ ਇੱਕ ਬੋਲੀ,
ਅੱਛਾ।
ਇੱਕ ਆਹ ਬੋਲੀ ਆ, ਇੱਕ ਆਹ ਬੋਲੀ।
ਹਾਂ ਇੱਕ ਬਾਤ ਜੀ ਕਾਹ ਬੋਲੀ ਹੈ ਨਾ? ਅੱਛਾ ਦਿਖਾਇਓ ਸੰਜੇ, ਕਾਹ ਬੋਲੀ ਸਾਹਿਬ ਆ, ਪੁਰਾਤਨ ਬੋਲੀ ਆ। ਵੇਖੋ ਨਾਲ ਆ ਬਾਲਟੀ ਵੀ ਰੱਖੀ ਆ, ਤੇ ਅਗਲੇ ਬੰਨੇ ਵੀ ਉਹ ਵੀ ਤੁਹਾਨੂੰ ਬੋਲੀ ਦਿਖਾਉਣਾ ਵਾ।
ਗਗਨ ਚ ਪੈਰ ਖਾਣੀ ਆ ਮੇਰੇ ਤੋਂ ਖਾਣੀ ਨਹੀਂ।
ਦੂਸਰੀ ਬੋਲੀ ਉਹ ਵਾ। ਠੀਕ ਹੈ ਜੀ।
ਇਹ ਉਹੀ ਬੋਲੀ ਦਾ ਜਲ ਥੱਲੇ ਆਈ ਜਾਂਦਾ ਜੀ, ਜਿਹੜੀ ਮੇਨ ਬੋਲੀ ਹੈ ਨਾ, ਉਹਦਾ ਜਲ ਹੀ ਥੱਲੇ ਆਉਂਦਾ।
ਅੱਛਾ ਅੱਛਾ ਅੱਛਾ, ਮੇਨ ਬੋਲੀ ਉੱਪਰ ਆ ਤੇ ਉਹਦਾ ਜਾਲੀ ਥੱਲੇ ਆਉਂਦਾ ਵਾ। ਸੰਜੀ ਦੂਜੀ ਬੋਲੀ ਆ ਵਾ। ਤੇ ਮਾਤਾ ਜੀ ਦੱਸਦੇ ਆ ਵੀ ਸੱਤ ਬੋਲੀਆਂ ਸੀਗੀਆਂ ਇੱਥੇ, ਸੱਤ ਬੋਲੀ ਸਾਹਿਬ, ਤੇ ਤਿੰਨ ਬੋਲੀ ਸਾਹਿਬ ਆ ਜਿਹੜੇ ਉਹ ਗੁਰੂ ਗੁਰਦੁਆਰਾ ਸਾਹਿਬ ਜੀ ਦੇ ਅੰਡਰ ਆ, ਤੇ ਜਿਹੜੀਆਂ ਚਾਰ ਬੋਲੀ ਸਾਹਿਬ ਆ ਉਹ ਇੱਥੇ ਲੋਕਾਂ ਨੇ ਉੱਥੇ ਆਪਣੇ ਘਰ ਬਣਾ ਲਿਆ, ਉਹਨਾਂ ਦੇ ਘਰਾਂ ਦੇ ਵਿੱਚ ਮਤਲਬ ਕਿ ਹੁਣ ਉਹ ਬੋਲੀ ਸਾਹਿਬ ਚਲੀ ਗਈਆਂ ਵਾ।
ਆ ਵੀ ਤੁਹਾਨੂੰ ਮੇਨ ਬੋਲੀ ਸਾਹਿਬ ਦੇ ਜਲ ਛਕਾਈਏ।
ਮੇਨ ਬੋਲੀ ਸਾਹਿਬ ਇੱਧਰ ਆਏ ਨਾ?
ਹਾਂਜੀ, ਆਹ ਇੱਧਰ ਹੀ ਉੱਪਰ ਫੇਰ ਆ ਜਾਣਾ ਤੁਸੀਂ।
ਅੱਛਾ ਅੱਛਾ, ਠੀਕ ਠੀਕ ਹੈ ਜੀ। ਅੱਛਾ ਇੱਧਰ ਆ ਗਈ ਮੇਨ ਬੋਲੀ ਸਾਹਿਬ।
ਹਾਂ।
ਅੱਛਾ ਆ ਬਾਬਾ ਜੀ ਮੇਨ ਬੋਲੀ ਸਾਹਿਬ।
ਇਹ ਬੋਲੀ ਸਾਹਿਬ ਹੈ ਜੀ, ਇਹਦਾ ਤਿੰਨ ਜਗ੍ਹਾ ਤੋਂ ਜਲ ਆਉਂਦਾ ਜੀ।
ਅੱਛਾ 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 ਸਿੰਘ ਜੀ ਦਰਸ਼ਨ ਕਰੋ ਆ ਪਵਿੱਤਰ ਬੋਲੀ ਸਾਹਿਬ ਜੀ ਦੇ।
ਹਾਂਜੀ,
ਤੇ ਆਵੇ ਦੇਖੋ, ਆ ਮੈਂ ਵੀਰ ਨੂੰ ਕਹਿੰਦਾ ਕਿ ਦਿਖਾਵੇ ਵੀ ਆ ਜਲ ਵਾ ਜਿਹੜਾ ਬੋਲੀ ਸਾਹਿਬ ਦਾ, ਇਹ ਥਾਂ ਵੀ ਜਾ ਰਿਹਾ ਵਾ। ਇਹਦੇ ਤੇ ਜੁਬਨ ਇੱਥੋਂ ਦਿਖਾ, ਇੱਥੋਂ ਦਿਖਾ।
ਇਹ ਜਿਹੜਾ ਐਕਸਟਰਾ ਪਾਣੀ ਹੈ ਸਾਰਾ ਬਾਹਰ ਜਾਂਦਾ ਪਿਆ ਜੀ।
ਹਾਂਜੀ ਆ ਵੇਖੋ ਇਹਦੀ ਬਾਹਰ ਜਾ ਰਿਹਾ। ਤੇ ਬਾਬਾ ਜੀ ਬੋਲੀ ਸਾਹਿਬ ਚ ਜਿਹੜਾ ਵਾ ਜਲ ਆਉਂਦਾ ਕਿੱਥੋਂ ਆ?
ਇਹ ਪਤਾਲਾਂ ਪਤਾਲ ਲੱਖਾਂ ਗਾ, ਇਹਦਾ ਨਹੀਂ ਪਤਾ ਲੱਗਿਆ ਅੱਜ ਤੱਕ ਜੀ, ਇਹ ਕਿੱਥੋਂ ਪਾਣੀ ਆਉਂਦਾ ਪਿਆ ਜੀ, ਇਹਦਾ ਨਹੀਂ ਪਤਾ ਲੱਗਿਆ ਜੀ।
ਅੱਛਾ ਅੱਛਾ, ਇਹ ਨਹੀਂ ਪਤਾ।
ਇਹ ਆਪਣੇ ਆਪ ਕੁਦਰਤੀ ਪਾਣੀ ਆ ਰਿਹਾ ਜੀ ਇਹ।
ਵਾਹਿਗੁਰੂ।
ਤੇ ਇੱਥੋਂ ਭਾਈ ਘਨੱਈਆ ਜੀ ਦੀ ਜਲ ਭਰਦੇ?
ਭਾਈ ਘਨੱਈਆ ਜੀ ਇੱਥੋਂ ਜਲ ਭਰ ਕੇ ਲੈ ਕੇ ਜਾਂਦੇ ਸੀਗੇ। ਇਹ ਪੁਰਾਤਨ ਕੁਟੀਆ ਭਾਈ ਘਨੱਈਆ ਜੀ ਦੀ, ਜਿੱਥੇ ਭਾਈ ਘਨੱਈਆ ਜੀ ਤਪੱਸਿਆ ਕਰਦੇ ਸੀ ਜਾਂ ਰਹਿੰਦੇ ਸੀਗੇ ਰਾਤ ਭਰ।
ਅੱਛਾ ਅੱਛਾ, ਰਹਿੰਦੇ ਸੀਗੇ। ਮੰਨ ਕੇ ਚਲੋ ਵੀ ਇਹ ਭਾਈ ਘਨੱਈਆ ਜੀ ਦਾ ਘਰ ਸੀਗਾ।
ਘਰ ਸੀਗਾ ਜੀ। ਆ ਜਲ ਛਕੋ ਜੀ।
ਠੀਕ ਹੈ ਜੀ। ਆ ਤੁਹਾਨੂੰ ਮੈਂ ਦਰਸ਼ਨ ਕਰਾਉਣਾ ਅੰਦਰੋਂ, ਤੇ ਆ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਸਿੰਘ ਜੀ। ਵਾਹਿਗੁਰੂ ਭਲਾ ਕਰੇ। ਵਾਹਿਗੁਰੂ। ਵੇਖੋ ਭਾਈ ਘਨੱਈਆ ਜੀ ਜਲ ਛਕਾਉਂਦੇ ਹੋਏ, ਇਹਦੇ ਦੇਖੋ ਉੱਤੇ ਲਿਖਿਆ ਵਾ, ਤੁਧ ਤੁਧ ਬਿਨ ਦੂਸਰ ਨਦਰ ਨਾ ਆਵੇ, ਜੋ ਦਿਸੇ ਸੋ ਤੇਰਾ ਰੂਪ। ਠੀਕ ਹੈ ਜੀ। ਤੇ ਇੱਧਰ ਤੁਸੀਂ ਦੇਖ ਸਕਦੇ ਭਾਈ ਘਨੱਈਆ ਜੀ ਮੁਗਲਾਂ ਨੂੰ ਜਲ ਛਕਾਉਂਦੇ ਹੋਏ। ਤੇ ਇਹ ਆ ਭਾਈ ਘਨੱਈਆ ਜੀ ਦੀ ਜਿਹੜੀ ਪਾਵਨ ਪਵਿੱਤਰ ਕੁਟੀਆ ਵਾ, ਜਿਹਦੇ ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ ਜੀ। ਵਾਹਿਗੁਰੂ ਭਲਾ ਕਰੇ। ਛੋਟਾ ਜਿਹਾ ਗੇਟ ਬਣਿਆ ਵਾ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਵਾ ਲੰਘਣ ਵਾਸਤੇ ਛੋਟਾ ਜਿਹਾ ਗੇਟ ਵਾ ਲੱਗਾ। ਤੇ ਕੁਟੀਆ ਨੂੰ ਮੈਂ ਤੁਹਾਨੂੰ ਦੂਰੋਂ ਬਾਹਰੋਂ ਦਿਖਾਉਣਾ, ਸਾਰੀ ਬੰਨੇ ਕੁਟੀਆ। ਆਹ ਭਾਈ ਘਨੱਈਆ ਜੀ ਦੀ ਕੁਟੀਆ ਵਾ, ਚਾਰੋਂ ਬੰਨੋਂ ਤੁਹਾਨੂੰ ਦਿਖਾਉਣਾ ਵਾ। ਤੇ ਇਹ ਬਾਬਾ ਜੀ ਇਹ ਤੇ ਬਾਅਦ ਵਿੱਚ ਬਣਾਈ ਹੋਊਗੀ ਹਨਾ, ਜਿਹੜੀਆਂ ਕੰਧਾਂ ਕੁੰਧਾਂ ਦੀ ਉਸਾਰੀ ਕੀਤੀ ਆ?
ਨਹੀਂ, ਇਹ ਉਦੋਂ ਦੀਆਂ ਹੀ ਹੈ ਜੀ, ਪੁਰਾਤਨ ਹੀ ਹੈ, ਪੁਰਾਤਨ ਹੀ ਹੈ, ਵਧੀਆ ਜੀ।
ਅੱਛਾ, ਪੁਰਾਤਨ ਹੀ ਉਦੋਂ ਦੀਆਂ ਕੰਧਾਂ ਵਾ। ਵਾਹਿਗੁਰੂ ਭਲਾ ਕਰੇ। ਆ ਵੇਖੋ, ਹਾਂ ਵੀਰ ਜੀ ਦੱਸ ਰਿਹਾ ਵੀ ਇਹ ਸਾਰਾ ਜਿਹੜਾ ਕੁਟੀਆ ਵਾ ਇਹ ਉਦੋਂ ਦੀ ਆ ਬਣੀ। ਵੇਖੋ ਕਿੱਡੇ ਕਿੱਡੇ ਤਗੜੇ ਤਗੜੇ ਪੱਥਰ ਲੱਗੇ ਆ ਜੀ। ਵਾਕਈ ਆ ਕਿਤੇ ਇੱਟਾਂ ਦੀ ਬਣੀ ਥੋੜੀ ਆ, ਪੱਥਰ ਆ, ਪੱਥਰ ਲੱਗਿਆ। ਤੁਸੀਂ ਲਾਗੇ ਵੇਖ ਲਓ, ਇੱਥੋਂ ਲੈ ਕੇ ਪੱਥਰ। ਠੀਕ ਹੈ ਜੀ। ਆ ਤੇ ਤੁਹਾਨੂੰ ਮੈਂ ਦਿਖਾ ਸਕਦਾ ਵਾਂ, ਆ ਵੀ ਪੱਥਰ ਇੱਥੋਂ ਲੈ ਕੇ ਪੱਥਰ ਇੱਥੋਂ ਤੱਕ ਪੱਥਰ ਹੀ ਪੱਥਰ ਆ। ਠੀਕ ਹੈ ਜੀ। ਇੱਕ ਮਿੰਟ ਮੈਂ ਦੇਣਾ ਹੁਣ। ਤੇ ਆ ਵੇਖ ਲਓ ਸਾਰੇ ਬੰਨੇ ਕੁਟੀਆ ਘੁਮਾ ਕੇ ਤੁਹਾਨੂੰ ਦਿਖਾਉਣ ਡਿਆ ਵਾਂ ਭਾਈ ਘਨੱਈਆ ਜੀ ਦੀ ਕੁਟੀਆ। ਵਾਹਿਗੁਰੂ ਭਲਾ ਕਰੇ ਤੇ ਕਰੋ ਦਰਸ਼ਨ ਸੰਗਤ ਜੀ। ਤੇ ਆਹ ਬੌਲੀ ਸਾਹਿਬ ਜਿੱਥੋਂ ਭਾਈ ਘਨੱਈਆ ਜੀ ਜਲ ਭਰ ਕੇ ਜਾਂਦੇ ਸੀ, ਆਹ ਵਾ ਬੌਲੀ ਸਾਹਿਬ। ਤੇ ਉਹ ਸਾਹਮਣੇ ਹੁਣ ਦਰਬਾਰ ਸਾਹਿਬ ਦੇ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਵਾ। ਸਾਹਮਣੇ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ, ਉਹਦੇ ਵੀ ਤੁਹਾਨੂੰ ਮੈਂ ਦਰਸ਼ਨ ਕਰਾਵਾਂਗਾ ਜੀ।
ਖੂਹ ਆ।
ਬਾਬਾ ਜੀ ਆ ਕੀ ਆ? ਬਾਬਾ ਜੀ ਆ ਕੀ ਆ? ਉੱਥੇ ਲੱਗ ਜਾਣ ਕੇ ਦੱਸਿਓ। ਇਹ ਵੀ ਸੰਗਤ ਜੀ ਇੱਕ ਪੁਰਾਤਨ ਖੂਹੀ ਲੱਗਦਾ। ਵਾਹਿਗੁਰੂ। ਹਾਂ, ਕਿੱਦਾਂ ਕਿੱਦਾਂ?
ਟਾਈਪ ਹੈ, ਇਹ ਬੰਦ ਕਰਤੀ ਹੋਈ ਹੈ। ਇਹ ਪੁਰਾਤਨ ਖੂਹ ਹੈ ਜੀ।
ਅੱਛਾ, ਇਹ ਪੁਰਾਤਨ ਖੂਹ ਆ।
ਹਾਂ, ਇਹ ਬੰਦ ਕਰਤਾ ਹੋਇਆ ਜੀ।
ਅੱਛਾ ਅੱਛਾ, ਬੰਦ ਕਰ ਦਿੱਤਾ ਵਾ। ਠੀਕ ਆ।
ਪਹਿਲੇ ਸਮੇਂ ਦਾ।
ਚਲੋ
ਪਹਿਲੇ ਸਮੇਂ ਦਾ ਸੰਗਤ ਜੀ ਪੁਰਾਤਨ ਖੂਹ ਆ ਇਹ। ਵੇਖੋ ਕਿੰਨੀਆਂ ਇਤਿਹਾਸਿਕ ਜਿਹੜੀਆਂ ਵਾ ਆ ਜਿਹੜੀਆਂ ਆਪਾਂ ਨੂੰ ਇੱਥੇ ਦਰਸ਼ਨ ਕਰਨ ਦੇ ਸਬੱਬ ਬਣਿਆ, ਮੌਕਾ ਮਿਲਿਆ ਇਤਿਹਾਸਿਕ ਚੀਜ਼ਾਂ ਦਾ। ਤੇ ਬਾਬਾ ਜੀ ਅੱਗੇ ਹਰ ਸਾਲ ਨਾ ਇਸ ਚੀਜ਼ ਤੋਂ ਹੀ ਖੁੰਝ ਜਾਂਦੇ ਸੀ, ਅੱਜ ਕੁਦਰਤੀ ਤੁਹਾਡੇ ਨਾਲ ਮੇਲ ਹੋ ਗਿਆ ਤੇ ਆਪ ਜੀ ਨੇ ਜਾਣੂ ਕਰਵਾ ਦਿੱਤਾ ਵੀ ਚਲੋ ਇੰਨੇ ਬਹਾਨੇ ਚਲੋ ਸਾਡੇ ਦਰਸ਼ਨ ਹੋ ਗਏ ਜੀ। ਵਾਹਿਗੁਰੂ ਭਲਾ ਕਰੇ। ਤੇ ਹੁਣ ਸੰਗਤ ਜੀ ਆ ਜਾਓ, ਮੈਂ ਤੁਹਾਨੂੰ ਦਰਬਾਰ ਸਾਹਿਬ ਦੇ ਵਿੱਚ ਉਹ ਇਤਿਹਾਸਿਕ ਮਸ਼ਕ ਦੇ ਦਰਸ਼ਨ ਕਰਾਉਣ ਲੱਗਾ ਵਾਂ, ਜਿਹੜੀ ਮਸ਼ਕ ਰਾਹੀਂ ਭਾਈ ਘਨੱਈਆ ਜੀ ਨੇ ਜਲ ਛਕਾਇਆ ਸੀਗਾ ਦੁਸ਼ਮਣਾਂ ਨੂੰ ਵੀ ਤੇ ਸਿੱਖਾਂ ਨੂੰ ਵੀ। ਧੰਨ ਗੁਰੂ ਰਾਮਦਾਸ ਜੀ।
ਭਾਈ ਘਨੱਈਆ ਜੀ ਦੀ, ਜਿੱਥੇ ਜਲ ਭਰਦੇ ਹੁੰਦੇ ਸੀ।
ਅੱਛਾ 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 ਵਾਹਿਗੁਰੂ।
ਇਹ ਭਾਈ ਘਨੱਈਆ ਦਾ ਪੁਰਾਤਨ ਡੋਲਾ ਜੀ।
ਅੱਛਾ, ਭਾਈ ਘਨੱਈਆ ਜੀ ਦਾ ਪੁਰਾਤਨ ਡੋਲ।
ਪੁਰਾਤਨ ਡੋਲਾ।
ਵਾਹਿਗੁਰੂ ਸਿੰਘ ਜੀ, ਦਰਸ਼ਨ ਕਰੋ ਭਾਈ ਘਨੱਈਆ ਜੀ ਦਾ ਪੁਰਾਤਨ ਡੋਲ। ਡੋਲ ਪੁੱਤ ਗੜਵਾ,
ਗੜਵਾ, ਗੜਵਾ ਮਤਲਬ ਪਾਣੀ ਵਾਲਾ।
ਪਾਣੀ ਵਾਲੀ ਗੜਵੀ ਵੱਡੀ। ਹਾਂ, ਨਹੀਂ ਨਹੀਂ ਪੁੱਤ ਆ ਹਨਾ। ਤੇ ਬਾਬਾ ਜੀ ਜਿਹੜੇ ਆ ਆ ਮਤਲਬ ਕਿ ਕੜਾ, ਅੱਛਾ ਆਪ ਰੱਖੇ ਆ।
ਕੜੇ ਆਪ ਰੱਖੇ ਹੋਏ ਨਾ ਸ਼ਸਤਰ।
ਆ ਵੇਖੋ ਸਿੰਘ ਜੀ ਲਿਖਿਆ ਨਾ ਭਾਈ ਘਨੱਈਆ ਜੀ ਦਾ ਡੋਲ। ਇਹ ਡੋਲ ਸੀ ਭਲੇ ਕਿ ਭਾਈ ਘਨੱਈਆ ਜੀ ਦਾ। ਤੇ ਆ ਉਹ ਇਤਿਹਾਸਿਕ ਪਵਿੱਤਰ ਮਸ਼ਕ ਸੀਗੀ ਜਿਹਦੇ ਰਾਹੀਂ ਸੰਗਤਾਂ ਨੂੰ ਜਲ ਛਕਾਉਂਦੇ ਸੀ ਭਾਈ ਘਨੱਈਆ ਜੀ। ਸਿੱਖਾਂ ਨੂੰ ਵੀ ਇਹਦੇ ਨਾਲ ਜਲ ਛਕਾਉਂਦੇ ਸੀਗੇ ਤੇ ਜਿਹੜੇ ਮੁਗਲ ਸੀਗੇ ਉਹਨਾਂ ਨੂੰ ਵੀ ਜਲ ਛਕਾਉਂਦੇ ਸੀਗੇ। ਐਂ ਦੀ ਪਾਣੀ ਨਿਕਲਦਾ ਸੀ ਹਨਾ। ਇਹ ਕਿੰਨੀ ਹੈ ਨਾ ਬਾਬਾ ਜੀ ਉਸ ਸਮੇਂ ਦੀ ਪੁਰਾਣੀ ਮਸ਼ਕ ਆ। ਵਾਹਿਗੁਰੂ ਭਲਾ ਕਰੇ। ਪਰ ਅਬ ਆਹ ਸੀ ਮਸ਼ਕ, ਮੰਨ ਕੇ ਚੱਲ ਹੁਣ ਏਦਾਂ ਇੱਧਰ ਦੇਖ, ਹਾਂ ਠੀਕ ਹੈ, ਏਦਾਂ ਜਲ ਛਕਾਉਂਦੇ ਸੀਗੇ।
ਅੱਛਾ। ਤੇ ਆ ਆ ਕਾ
ਤੇ ਇਹ ਪੁੱਤ ਡੋਲ ਸੀ ਹੱਥ 'ਚ, ਇਹ ਇਹ ਵੀ ਆਪਣੇ ਜਲ ਪਾਣੀ ਛਕਣ ਵਾਸਤੇ, ਠੀਕ ਹੈ ਜੀ। ਤੇ ਆਹ ਵਾਹਿਗੁਰੂ ਭਲਾ ਕਰੇ ਹਾਂਜੀ, ਇਹ ਇਤਿਹਾਸਿਕ ਮਸ਼ਕ ਜੀ। ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਜ਼ਰੂਰ ਇਸ ਮਸ਼ਕ ਦੇ ਦਰਸ਼ਨ ਕਰਨ ਜ਼ਰੂਰ ਆਏ।
ਕਿੰਨੀ ਪੁਰਾਣੀ ਹੈ ਨਾ ਪਾਪਾ? ਕਿੰਨੀ ਪੁਰਾਣੀ ਹੈ ਨਾ ਮੁਸ਼ਕ?
ਹਾਂ ਪੁੱਤ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦੀ ਮਸ਼ਕ ਵਾ। ਇਹ ਬਾਬਾ ਜੀ ਕਾਹਦੀ, ਬਾਬਾ ਜੀ ਇਹ ਕਾਹਦੀ ਬਣੀ ਹੋਊਗੀ ਇਹ?
ਇਹ ਚਮੜੇ ਦੀ ਬਣੀ ਹੁੰਦੀ ਹੈ ਜੀ।
ਹਾਂ।
ਅੱਛਾ, ਚਮੜੇ ਦੀ ਬਣੀ ਹੁੰਦੀ ਆ।
ਹਾਂਜੀ, ਇਹ ਚਮੜੇ ਦੀ ਬਣੀ ਹੁੰਦੀ ਹੈ, ਖਰਾਬ ਨਹੀਂ ਹੁੰਦੀ, ਇੱਦਾਂ ਹੀ ਰਹਿਣੀ ਹੈ ਇਹ।
ਅੱਛਾ ਅੱਛਾ ਅੱਛਾ, ਇਹ ਖਰਾਬ ਨਹੀਂ ਹੋਣੀ।
ਇਹ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤੁਹਾਨੂੰ ਰਾਜਸਥਾਨ ਦੇ ਵਿੱਚ ਇਹ ਚੀਜ਼ਾਂ ਮਿਲਣ ਦੇਖਣ ਨੂੰ ਮਿਲਦੀਆਂ।
ਉਹ ਦਿਖਾ ਦੇ। ਅੱਛਾ, ਰਾਜਸਥਾਨ ਦੇ ਵਿੱਚ। ਅੱਛਾ ਚਮ
ਰਾਜਸਥਾਨ ਦੇ ਵਿੱਚ ਇਹ 'ਚ ਪਾਣੀ ਠੰਡਾ ਰਹਿੰਦਾ ਜੀ, ਜਦੋਂ ਭਰਦੇ ਹੈ ਤਾਂ ਇੱਕ ਦੂਰੋਂ ਪਾਣੀ ਲਿਆਂਦੇ, ਇਹ 'ਚ ਚੋਂ ਪਾਣੀ ਲੀਕ ਨਹੀਂ ਹੁੰਦਾ ਜੀ।
ਅੱਛਾ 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 ਹਨਾ, ਇਹ ਮੇਰੇ ਹਿਸਾਬ ਨਾਲ ਇਹ 'ਚ ਪੰਜ ਸੱਤ ਲੀਟਰ ਜਿਹੜਾ ਪਾਣੀ ਤਾਂ ਪੈ ਹੀ ਜਾਂਦਾ ਹੋਊਗਾ।
ਇਹ 'ਚ ਘੱਟੋ ਘੱਟ ਵੀਹ ਲੀਟਰ ਪਾਣੀ ਆਉਂਦਾ ਜੀ।
ਅੱਛਾ, ਵੀਹ ਲੀਟਰ।
ਹਾਂਜੀ,
ਵਾਹਿਗੁਰੂ। ਤੇ ਬਾਬਾ ਜੀ ਵੀਹ ਲੀਟਰ ਜਲ ਨੂੰ ਚੁੱਕ ਕੇ ਉਚਾਈ ਤੇ ਜਾਣਾ, ਉਹ ਭਾਈ ਘਨੱਈਆ ਜੀ ਦੀ,
ਪਹਿਲੇ ਹੁਣ ਤਾਂ ਰਸਤੇ ਬਣ ਗਏ, ਪਹਿਲੇ ਰਸਤੇ ਨਹੀਂ ਸੀਗੇ, ਉਸ ਟਾਈਮ ਕਿੱਦਾਂ ਜਾਂਦੇ ਹੋਣੇ ਜੀ।
ਉਹ ਤੇ ਭਾਈ ਘਨੱਈਆ ਸੀ ਜੀ ਸੀ ਜਿਹੜੇ ਚਲੇ ਗਏ।
ਮਹਾਰਾਜ ਦਾ ਆਪਣਾ ਉਹ ਸੀਗਾ ਜੀ, ਵਾਹਿਗੁਰੂ ਦੇ ਲੜ ਸੀਗੇ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਅੱਜ ਕੱਲ੍ਹ ਤਾਂ ਆਪਣੇ ਆਪ ਨੂੰ ਨਹੀਂ ਤੁਰਿਆ ਜਾਂਦਾ ਜੀ।
ਸਹੀ ਗੱਲ ਮਾਤਾ ਜੀ ਕਹਿੰਦੇ ਕਿ ਆਪਣੇ ਜੰਮੇ ਹੋਏ ਵੀ ਜਲ ਨਹੀਂ ਛਕਾਉਂਦੇ। ਮਾਤਾ ਜੀ ਮੇਰੇ ਕੋਲ ਐਵੇਂ ਦੇ ਕੇਸਿਸ ਆਉਂਦੇ ਆ ਮਾਤਾ ਜੀ, ਵਾਕਈ ਆਪਣੇ ਧੀਆਂ ਪੁੱਤ ਨਹੀਂ ਪੁੱਛਦੇ। ਇਹ ਤੇ ਬ੍ਰਹਮ ਗਿਆਨੀ ਸੀਗੇ ਜਿਹੜੇ ਸਾਰਿਆਂ ਨੂੰ ਆਪਣੇ ਬੱਚੇ ਸਮਝਦੇ ਸੀ, ਸਾਰਿਆਂ ਨੂੰ ਰੱਬ ਸਮਝਦੇ ਸੀ। ਅੱਜ ਕੱਲ੍ਹ ਤੇ ਬਾਬਾ ਜੀ ਕੋਈ ਮੈਨੂੰ ਮੇਰੇ ਵਰਗਾ ਕੋਈ ਮਾੜਾ ਜਿਹਾ ਕੀ ਕਹਿੰਦੇ ਹੁੰਦੇ ਗਾਲ ਹੀ ਕੱਢ ਦੇ ਨਾ, ਮਾੜੀ ਜਿਹੀ ਗਾਲ ਹੀ ਕੱਢ ਦੇ ਜਾਂ ਮਾੜਾ ਜਿਹਾ ਘੂਰ ਹੀ ਦਵੇ ਤੇ ਆਪਾਂ ਕਹਿੰਦੇ ਜਾ ਤੁਰਿਆ ਚੱਲ, ਹਨਾ। ਤੇ ਇਹ ਭਾਈ ਘਨੱਈਆ ਜੀ ਸੀ ਵੀ ਜਿਹੜੇ ਦੁਸ਼ਮਣਾਂ ਨੂੰ ਵੀ ਜਲ ਛਕਾਉਂਦੇ ਸੀ।
ਦੁਸ਼ਮਣਾਂ ਨੂੰ ਵੀ ਜਲ ਛਕਾਇਆ ਜੀ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਨਹੀਂ ਤੇ ਆਪਾਂ ਇੰਨੀ ਈਰਖਾ ਦੇ ਭਰੇ ਆ ਕਿ ਆਪਾਂ ਛੇਤੀ ਕ੍ਰੋਧ ਚ ਆ ਜਾਂਦੇ ਆ। ਸੋ ਸੰਗ ਜੀ ਇਹ ਸੀਗਾ ਭਾਈ ਘਨੱਈਆ ਜੀ ਦਾ ਗੁਰਦੁਆਰਾ ਸਾਹਿਬ, ਜਿੱਥੇ ਭਾਈ ਘਨੱਈਆ ਜੀ ਦੀ ਬਾਉਲੀ ਸਾਹਿਬ ਦੇ ਦਰਸ਼ਨ ਕੀਤੇ ਆਪਾਂ, ਭਾਈ ਘਨੱਈਆ ਜੀ ਦੀ ਮਸ਼ਕ ਦੇ ਦਰਸ਼ਨ ਕੀਤੇ ਆਪਾਂ। ਸੋ ਜਰੂਰ ਇਸ ਗੁਰਦੁਆਰਾ ਸਾਹਿਬ ਆਣ ਕੇ ਤੁਸੀਂ ਦਰਸ਼ਨ ਦਿਦਾਰੇ ਜਰੂਰ ਕਰਿਓ ਜੀ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ। ਤੇ ਇੱਥੇ ਮਾਤਾ ਜੀ ਫਿਰ ਅਹ, ਸਾਂਭ ਸੰਭਾਲ ਸੇਵਾ ਕੌਣ ਕਰਦਾ ਜੀ?
ਸੰਗਤਾਂ ਤੁਹਾਡੇ ਅੱਗੇ ਗੁਰਮੁਖ ਪਿਆਰੇ।
ਨਹੀਂ ਨਹੀਂ, ਮਤਲਬ ਕਿ ਇੱਥੇ ਜਿਵੇਂ ਜਿਵੇਂ ਦਰਬਾਰ ਸਾਹਿਬ ਦੀ ਸਾਂਭ ਸੰਭਾਲ ਸੇਵਾ।
ਇਹ ਸਾਡੇ ਬਾਬਾ ਜੀ।
ਅੱਛਾ ਅੱਛਾ ਜੀ, ਧੰਨ ਗੁਰੂ ਰਾਮਦਾਸ।
ਇਹ ਸੰਗਤਾਂ ਬਾਹਰ ਦੀਆਂ ਜਿਨ੍ਹਾਂ ਨੇ ਗੁਰਦੁਆਰਾ ਬਣਾਇਆ।
ਅੱਛਾ ਅੱਛਾ, ਕਿੱਥੋਂ ਦੇ ਨੇ ਉਹ?
ਬਾਬਾ ਮਹਿੰਦਰ ਸਿੰਘ।
ਅੱਛਾ, ਉਹਨਾਂ ਨੇ ਗੁਰਦੁਆਰਾ ਸਾਹਿਬ ਦੀ ਸੇਵਾ ਕੀਤੀ ਆ।
ਕੈਨੇਡਾ ਦੇ, ਇੰਗਲੈਂਡ।
ਤੇ ਗ੍ਰੰਥੀ ਸਿੰਘ ਜੀ ਉਹ?
ਗ੍ਰੰਥੀ ਸਿੰਘ ਗਏ ਆਨੰਦਗੜ੍ਹ ਨੂੰ।
ਅੱਛਾ ਅੱਛਾ, ਤੇ ਆਪ ਜੀ ਵੀ ਇੱਥੇ ਹੁੰਦੇ?
ਹਾਂਜੀ।
ਚਲੋ ਧੰਨਵਾਦ ਮਾਤਾ ਜੀ, ਵਾਹਿਗੁਰੂ ਭਲਾ ਕਰੇ।
ਨਗਰ ਕੀਰਤਨ ਆਉਣਾ ਨਾ ਪਰਸੋਂ ਨੂੰ,
ਅੱਛਾ ਅੱਛਾ,
ਉਹਦੇ ਕਰਕੇ
ਰਾਜਿੰਦਰ ਸੇਵਾ ਦੇ ਮਾਤਾ ਜੀ ਉਹਨਾਂ ਚੋਂ ਪੰਜ ਸੌ ਰੁਪਏ ਦੀ ਸੇਵਾ।
ਉਹਦੇ ਕਰਕੇ ਗਏ ਆ। ਸੇਵਾ ਸੁਵਾ ਲੰਗਰ ਫਿਰ ਜਾਂਦਾ, ਫਿਰ ਚਾਹ ਪਕੌੜੇ ਦਾ ਲੰਗਰ ਲੱਗਦਾ ਨਾ,
ਹੂੰ ਅੱਛਾ ਮਾਤਾ ਜੀ, ਚਲੋ ਮਾਤਾ ਜੀ ਵਾਹਿਗੁਰੂ ਭਲਾ ਕਰੇ।
ਸੰਗਤਾਂ ਦੇ ਸਿਰ ਤੇ ਹੁੰਦਾ, ਇਕੱਲਾ ਬੰਦਾ ਥੋੜਾ ਲੰਗਰ ਲਾ ਸਕਦਾ।
ਸਹੀ ਗੱਲ ਹੈ ਮਾਤਾ ਜੀ।
ਬਸ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ।
ਹੂੰ ਧੰਨ ਗੁਰੂ ਰਾਮਦਾਸ ਜੀ, ਵਾਹਿਗੁਰੂ ਜੀ। ਮਾਤਾ ਜੀ ਸਾਡੀ ਅਰਦਾਸ ਕਰਿਓ ਕਿ ਆਪਣੀ ਨਾ ਸੰਸਥਾ ਵਾ ਛੋਟੀ ਜੀ।
ਖਾਲਸਾ ਇਹ ਜਾਣੀ ਜਾਣ ਆ ਸਭਨਾਂ ਦਾ, ਜਿੰਨਾ ਮੈਨੂੰ ਬਾਬੇ ਨੇ ਵਿਸ਼ਵਾਸ ਹੈ ਨਾ ਵੀਰ ਜੀ, ਕਿਸੇ ਨੂੰ ਨਹੀਂ ਹੋਣਾ।
ਵਾਹਿਗੁਰੂ
ਮੈਂ ਕੈਂਸਰ ਦੀ ਮਰੀਜ਼ ਹਾਂ, ਦੋ ਹਜ਼ਾਰ ਬਾਰਾਂ ਦੀ ਗੱਲ ਜੋ, ਸਭਨਾਂ ਨੇ ਜਵਾਬ ਦੇ ਦਿੱਤਾ, ਕਹਿੰਦਾ ਸੇਵਾ ਕਰ ਲਓ ਮਾਤਾ ਦੀ, ਪਰ ਇਸ ਗੁਰੂ ਨੇ ਜਵਾਬ ਨਹੀਂ ਦਿੱਤਾ।
ਵਾਹਿਗੁਰੂ। ਅੱਛਾ ਜੀ। ਅੱਛਾ, ਹਾਂਜੀ। ਵਾਹਿਗੁਰੂ, ਧੰਨ ਗੁਰੂ ਰਾਮਦਾਸ
ਤੁਹਾਡੇ ਸਾਹਮਣੇ ਖੜੀ ਆ, ਨਾ ਕੋਈ ਦਵਾਈ ਨਾ ਕੋਈ ਦਾਰੂ, ਟੈਸਟਾਂ 'ਚ ਕੁਛ ਨਹੀਂ ਆਉਂਦਾ, ਕਲੀਅਰ।
ਹੈ ਹੈ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ,
ਸੇਵਾ ਕਰੀਦੀ ਆ ਮਨੋਂ, ਡੇਢ ਵਜੇ ਉੱਠ ਕੇ ਇਸ਼ਨਾਨ ਕਰੀਦਾ ਠੰਡਿਆਂ ਪਾਣੀ ਨਾਲ।
ਧੰਨ ਗੁਰੂ ਰਾਮਦਾਸ।
ਕਿਰਪਾ ਮਹਾਰਾਜ ਦੀ ਇੰਨੀ ਆ ਨਾ, ਥੱਕਦੇ ਨਹੀਂ ਸੇਵਾ ਕਰਦੇ।
ਵਾਹਿਗੁਰੂ।
ਸੱਤਰ ਸਾਲ ਦੀ ਉਮਰ ਹੋ ਗਈ ਆ। ਮਹਾਰਾਜ ਦੇ ਸਿਰ ਤੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਸਰਬੱਤ ਦਾ ਸਰਬੱਤ
ਸਰ ਮਾਤਾ ਜੀ ਸਾਡੀ ਵੀ ਪਾਪੀ ਦੀ ਅਰਦਾਸ ਕਰਿਓ ਕਿ ਸਾਨੂੰ ਵੀ ਕੋਈ ਕਿਣਕਾ ਕੋਈ ਅੰਮ੍ਰਿਤ ਵੇਲੇ ਦਾ ਵਾਹਿਗੁਰੂ ਬਖਸ਼ਣ ਜੀ।
ਬਹੁਤ ਕੁਛ ਦਿੰਦਾ, ਬਿਨਾਂ ਬੋਲਿਓ ਸਭ ਕੁਛ ਜਾਣਦਾ, ਬਿਨਾਂ ਬੋਲਿਓ ਮਹਾਰਾਜ ਮੇਰਾ ਸਭ ਕੁਛ ਜਾਣਦਾ।
ਠੀਕ ਹੈ ਜੀ, ਵਾਹਿਗੁਰੂ, ਧੰਨ ਗੁਰੂ ਰਾਮਦਾਸ। ਹਾਂਜੀ ਪੁੱਤ ਜੀ, ਹਾਂਜੀ।
और प्रसाद खाना है।
ਹੋਰ ਪ੍ਰਸ਼ਾਦ ਖਾਣਾ ਵਾ ਮਾਤਾ ਜੀ?
ਜਾਓ ਪੁੱਤ, ਪ੍ਰਸ਼ਾਦ ਦੇਣ ਵਾਸਤੇ ਬੈਠੇ ਆਪਾਂ।
ਹੋਰ ਪ੍ਰਸ਼ਾਦ ਚੱਲ ਲੈ ਲਓ, ਦੋਵੇਂ ਹੱਥ ਕਰੋ, ਦੋਵੇਂ ਹੱਥ ਕਰੋ। ਹਾਂ
ਬੱਚਿਆਂ ਨੂੰ ਪ੍ਰਸ਼ਾਦ ਦਾ, ਬੇਰਾਂ ਦਾ ਪ੍ਰਸ਼ਾਦ ਦਿੰਨੀ ਆ, ਅੰਦਰ ਬੇਰ ਤੋੜ ਕੇ ਰੱਖੇ ਮੈਂ,
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਚੰਗਾ ਮਾਤਾ ਜੀ।
ਬੇਰ ਦਿੰਨੀ ਤੁਹਾਨੂੰ। ਚਲੋ ਦਿੱਲੀ ਪ੍ਰਸ਼ਾਦ ਉਹੀ ਦਿੱਲੀ ਦੀ ਸੰਗਤ ਪ੍ਰਸ਼ਾਦ ਬਹੁਤ ਮੰਗਦੀ ਜੀ।
ਅੱਛਾ ਵੇਖੋ ਮਾਤਾ ਜੀ ਕਿੰਨਾ ਪਿਆਰ ਕਰਦੇ, ਮਾਤਾ ਜੀ ਕਹਿੰਦੇ ਤੁਹਾਨੂੰ ਬੇਰ ਛਕਾਉਂਦੇ ਆ। ਅੱਛਾ ਬੇਰਾਂ ਦਾ ਜੀ।
ਪੱਤੇ ਤੋੜ ਕੇ ਦੇ ਦੋ ਬੰਦੇ।
ਅੱਛਾ ਹਾਂਜੀ, ਕੋਈ ਗੱਲ ਨਹੀਂ ਆ। ਤੇ ਅੰਕਲ ਕੀ ਕਹਿੰਦੇ ਆ?
ਪੰਜ ਸੱਤ ਗੁਰਦੁਆਰੇ ਹੋਰ ਘੁੰਮਾਂਗੇ।
ਤੇ ਫੇਰ ਹੈਂ ਮਾਤਾ ਜੀ ਕਹਿੰਦੇ ਤੁਹਾਨੂੰ ਬੇਰ ਛਕਾਉਂਦੇ ਆ ਬੇਰ।
ਬੜੇ ਚਲੋ। ਹੈਂ? ਅੱਛਾ।
ਤੇ ਮਾਤਾ ਜੀ ਇਹ ਤੋੜੇ ਕਦੋਂ ਆ?
ਇਹ ਤੋੜਦੇ ਨਹੀਂ ਪੁੱਤ, ਆਪੇ ਡਿੱਗ ਪੈਂਦਾ ਥੱਲੇ।
ਅੱਛਾ ਆਪੇ ਡਿੱਗ ਪੈਂਦੇ ਆ।
ਇਹ ਬੇਰੀ ਬਹੁਤ ਕੱਚੀ, ਕੋਈ ਬਾਹਰ ਦਾ ਜਵਾਨ ਲਾ ਕੇ ਗਿਆ ਸੀਗਾ। ਇਹ ਬਹੁਤ ਕੱਚੀ, ਜੇ ਮਾਰ ਕੇ ਹੱਥ ਵੀ ਲੱਗਦਾ ਨਾ ਸਾਰੇ ਗਿਰ ਜਾਂਦੇ ਆ।
ਅੱਛਾ ਅੱਛਾ ਅੱਛਾ, ਆਪਣੇ ਆਪ ਗਿਰ ਜਾਂਦੇ ਆ। ਕਿੱਥੇ ਬੇਰੀ ਹੋ, ਕਿੱਥੇ ਹੋ?
ਜ਼ਿਆਦਾ ਆ ਵੇਖੋ, ਇਹ ਤਾਂ ਬ- ਜੱਟ ਕੋਲੇ।
ਅੱਛਾ ਅੱਛਾ ਅੱਛਾ, ਇਹ ਮਾਤਾ ਜੀ ਬਾਹਰੋਂ ਬਾਹਰੋਂ ਲਿਆਂਦਾ ਇਹਦਾ ਵੀ? ਮਹਾਰਾਜ ਦੱਸਦੇ ਆ ਕਿ ਇਹਨੂੰ ਜੇ ਕੋਈ ਹੱਥ ਵੀ ਲਾਉਂਦਾ ਬੇਰਾਂ ਨੂੰ ਤਾਂ ਉਹ ਆਪਣੇ ਆਪ ਥੱਲੇ ਡਿੱਗ ਜਾਂਦੇ ਆ। ਸੋ ਅਸੀਂ ਇਸ ਚੀਜ਼ ਤੋਂ ਹੁਣ ਮੈਂ ਗੁਰੇਜ਼ ਕਰਨਾ ਵੀ ਮੈਂ ਹੱਥ ਨਹੀਂ ਲਾਉਣਾ। ਤੇ ਆਹ ਵੇਖੋ ਕਿੰਨੇ ਬੇਰ ਆ ਜਿਹੜੇ ਥੱਲੇ ਡਿੱਗੇ ਆ। ਨਹੀਂ ਮਾਤਾ ਜੀ, ਇੱਕ ਬੇਰ ਨਹੀਂ ਡਿੱਗਦਾ ਜੇ ਹੱਥ ਲਾ ਕੇ ਸਾਰੇ ਡਿੱਗ ਜਾਂਦੇ ਆ।
ਨਾ ਨਾ, ਜਦੋਂ ਤੋੜ।
ਇੱਕ ਤਾਂ ਗੁੱਸੇ ਗੁੱਸੇ
ਜਦੋਂ ਹਿਲਦੀ ਹੈ ਨਾ, ਉਦੋਂ ਬੇਰ ਜ਼ਿਆਦਾ ਝੜ ਜਾਂਦੇ ਆ ਜੀ।
ਹਾਂ, ਅੱਛਾ
ਇਹ ਤਾਂ ਇੱਥੋਂ ਤੱਕ ਹੀ ਬੇਰੀ ਉਹਨਾਂ ਨੇ ਖਿੱਚ ਖਿੱਚ ਕੇ ਟਾਹਣੀਆਂ ਤੋੜ ਦਿੱਤੀਆਂ ਰੌਲਾ ਪਾਉਂਦਿਆਂ ਪਾਉਂਦਿਆਂ ਤੋਂ ਹੀ। ਉਹ ਡਰਾਈਵਰ ਵਿਚਾਰੇ ਬਥੇਰਾ ਕਹਿਣ, ਬੱਸਾਂ ਵਾਲੇ ਸੱਤ ਅੱਠ ਬੱਸਾਂ ਇਕੱਠੀਆਂ ਆਈਆਂ।
ਅੱਛਾ ਅੱਛਾ ਅੱਛਾ,
ਉਧਰੋਂ ਰਹਿ ਰਸ ਦਾ ਟਾਈਮ ਸੀ, ਤੇ ਚਲੇ ਗਏ। ਉਹਨਾਂ ਨੇ ਤਾਂ ਭਰਾਵਾ ਸਿਆਣੇ ਬਿਆਣੇ ਬੱਚਿਆਂ ਤੇ ਇੱਕ ਵਾਰ ਤੁਹਾਡੇ ਜ਼ਿਲ੍ਹੇ ਦਾ ਨਿਹੰਗ ਆ ਗਿਆ, ਤਰਨ ਤਾਰਨ ਦੇ ਲਾਗੇ ਦਾ ਸੀ, ਸ਼ੇਰੋ ਸ਼ੇਰੋ ਪਿੰਡ ਦਾ,
ਬੱਚਿਆਂ ਨਹੀਂ ਲੈ ਲਓ। ਹਾਂ ਆ ਸਿਰ ਮੇਰੇ ਨਾਨਕੇ ਪਿੰਡ ਦਾ।
ਉੱਥੋਂ ਦਾ। ਉਹ ਵੀਰਾ ਮੈਨੂੰ ਕਹਿੰਦਾ ਵੀ ਮੈਂ ਬੀਬੀ ਬੇਰ ਤੋੜ ਲਵਾਂ।
ਅੱਛਾ ਅੱਛਾ।
ਮੈਂ ਕਿਹਾ ਚੱਲ ਦੋ ਚਾਰ ਤੋੜੇਗਾ। ਉਹਨੇ ਤਾਂ ਭਰਾ ਪੰਜ ਕਿਲੋ ਦਾ ਲਿਫਾਫਾ ਭਰ ਲਿਆ, ਉਹਨੇ ਸੁੱਖਾ ਪੀਤਾ ਸੀ। ਮੈਂ ਦੋ ਤਿੰਨ ਵਾਰੀ ਕਿਹਾ, ਮੈਂ ਕਿਹਾ ਜੇ ਇਹਨੂੰ ਮੈਂ ਜ਼ਿਆਦਾ ਕਿਹਾ ਤਾਂ ਮੈਨੂੰ ਨਾ ਮਾਰ ਕੇ ਸੁੱਟ ਦਿਓ, ਮੈਂ ਇਕੱਲੀ।
ਮਹਾਰਾਜ ਸਿੰਘ ਸੇਰੋ ਪਿੰਡ ਦੇ ਬੈੜੇ ਬੜੇ ਨੇ ਪਹਿਲਵਾਨ, ਮੇਰੇ ਨਾਨਕੇ ਉਸ ਪਿੰਡ।
ਅੱਛਾ ਅੱਛਾ।
ਅੱਛਾ, ਤੇ ਮਹਾਰਾਜ ਆਪ ਜੀ ਕਦੋਂ ਦੀ ਸੇਵਾ ਨਿਭਾ ਰਹੇ ਇੱਥੇ?
ਸਾਈਂ ਦੇ ਵੀਰੇ ਚਾਲੀ ਸਾਲ ਦੇ ਇੱਥੇ ਹੀ ਆ, ਅਨੰਦਪੁਰ ਸਾਹਿਬ ਹੀ।
ਅੱਛਾ, ਚਾਲੀ ਸਾਲ ਤੋਂ ਇੱਥੇ ਹੀ।
ਜਦੋਂ ਅੰਮ੍ਰਿਤਸਰ ਅਟੈਕ ਨਹੀਂ ਸੀ ਆਇਆ, ਸਾਡਾ ਸਹੁਰਾ ਸਾਹਿਬ ਉੱਥੇ ਸ਼ਹੀਦ ਹੋ ਗਏ ਸੀ।
ਵਾਹਿਗੁਰੂ
ਅਸੀਂ ਸ਼ਹੀਦਾਂ ਦੇ ਪਰਿਵਾਰ ਚੋਂ ਹਾਂ।
ਵਾਹਿਗੁਰੂ, ਧੰਨ ਗੁਰੂ ਰਾਮਦਾਸ, ਸ਼ਹੀਦਾਂ ਦੇ ਪਰਿਵਾਰ ਚੋਂ ਮਹਾਰਾਜ,
ਤੇ ਪਹਿਲੋਂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ। ਪਹਿਲੋਂ ਸਰਵਿਸ ਕਰਦੇ ਹਾਂ ਕੇਸਗੜ੍ਹ ਸਾਹਿਬ, ਹੁਣ ਉੱਥੇ ਬੇਟਾ ਲੱਗਾ ਆ।
ਧੰਨ ਗੁਰੂ ਰਾਮਦਾਸ। ਅੱਛਾ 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 ਅੱਛਾ
ਉਹ ਦੋ ਹਜ਼ਾਰ ਤੇਰਾਂ ਚ ਰਿਟਾਇਰ ਹੋ ਗਏ ਬਾਬਾ ਜੀ।
ਅੱਛਾ, ਬਾਬਾ ਜੀ ਉੱਥੇ ਰਿਟਾਇਰ ਹੋਏ।
ਮੁੜ ਕੇ ਕਾਰ ਸੇਵਾ ਵਾਲਿਆਂ ਨਾਲ ਸਾਡਾ ਪਿਆਰ ਬਹੁਤ ਸੀਗਾ।
ਅੱਛਾ ਅੱਛਾ, ਵਾਹਿਗੁਰੂ।
ਉਹ ਕਹਿੰਦੇ ਬਾਬਾ ਜੀ ਇੱਧਰ ਆ ਜਾਓ ਹੁਣ।
ਤੇ ਬੇਟਾ ਜੀ ਹਜੇ ਉੱਥੇ ਸੇਵਾ ਕਰਦੇ ਜੀ ਕੇਸਗੜ੍ਹ ਸਾਹਿਬ ਹੀ?
ਹਾਂਜੀ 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 ਇੱਕ ਲੱਖ ਪਰਚੇ ਕੜਾਹ ਪ੍ਰਸ਼ਾਦੇ ਪਰਚੇ।
ਕਾਹਦੀ ਸੇਵਾ ਕਰਦੇ ਹੋ? ਹਾਂਜੀ, ਕਲਰਕ ਕਲਰਕ। ਅੱਛਾ ਅੱਛਾ, ਠੀਕ ਹੈ। ਕਾ ਕੜਾਹ ਪ੍ਰਸ਼ਾਦ ਦੀ ਪਰਚੀ ਕਰਦੇ ਆ ਜੀ।
ਹਾਂਜੀ।
ਚਲੋ ਮਾਤਾ ਜੀ, ਫਿਰ ਤਾਂ ਤੁਸੀਂ ਕਰ ਕਰਮਾਂ ਵਾਲੇ ਜੇ ਜੇ।
ਪੀੜ੍ਹੀ ਤੁਰੀ ਆਉਂਦੀ, ਪੀੜ੍ਹੀ ਤੁਰੀ ਆਉਂਦੀ ਵੀਰਾ।
ਵਾਹਿਗੁਰੂ। ਚਲੋ ਮਾਤਾ ਜੀ, ਹੋਰ ਸਾਰੀ ਸਾਰੀ ਪੀੜ੍ਹੀ ਸੇਵਾ ਜੀ ਲੱਗੇ, ਮੈਂ ਤੇ ਇਹੋ ਅਰਦਾਸ ਕਰਦਾ।
ਇਹ ਜਿਹੜੀ ਭੁੱਖ ਹੀ ਨਾ ਰਹਿਣੀ ਚੱਲ ਤੇਰੀ ਵੀ ਕਦੇ ਮਾਨਸ ਲੱਖੀ ਹੋਵੇ ਸੱਚਿਆ ਪਾਤਸ਼ਾਹ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਆਇਓ ਹੋਲੇ ਮਹੱਲੇ ਤੇ ਆਇਓ, ਆਇਓ ਆਇਓ।
ਹਾਂ ਜ਼ਰੂਰ ਮਾਤਾ, ਮੈਂ ਆਉਂਦਾ ਹੁੰਦਾ ਮਾਤਾ ਹੋਲੇ ਮਹੱਲੇ ਤੇ, ਮੈਂ ਜ਼ਰੂਰ ਦਰਸ਼ਨ ਕਰਨ ਆਊਂਗਾ।
ਹਾਂਜੀ,
ਮੈਨੂੰ ਚੇ- ਮੈਨੂੰ ਯਾਦ ਕਰ ਲਈ, ਨਹੀਂ ਤੇ ਮੈਂ ਵੀਡੀਓ ਵਿਖਾਉਣੀ ਹੂੰ।
ਯਾਦ ਕਹਿ ਦਿਓ ਵੀ ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ ਨੂੰ ਕੋਈ ਜਾਣਦਾ ਨਹੀਂ, ਮਜੀਠਾ ਸਾਹਿਬ ਨੂੰ ਮਿਲਣਾ।
ਹਾਂਜੀ, ਮਜੀਠਾ ਸਾਹਿਬ ਨੂੰ।
ਹਾਂ, ਅਸੀਂ ਮਜੀਠੇ ਦੇ ਹਾਂ।
ਅੱਛਾ, ਮਜੀਠੇ ਦੇ।
ਮਜੀਠੇ ਨਾਂ ਨੂੰ ਨੀ ਸਾਡੇ ਨੂੰ ਕੋਈ ਜਾਣਦਾ।
ਅੱਛਾ ਅੱਛਾ।
ਸਾਡਾ ਰਿਹਾਇਸ਼ ਤੇ ਅਨੰਦਪੁਰ ਸਾਹਿਬ।
ਜੇ ਮਾਤਾ ਮੈਨੂੰ ਲੱਭ ਗਈ ਤੇ ਮੈਨੂੰ ਤੁਸੀਂ, ਜੇ ਮੈਨੂੰ ਮੇਰੀ ਗੱਲ ਸੁਣੋ, ਜੇ ਮੈਂ ਆਇਆ ਤੇ ਮੈਨੂੰ ਪਛਾਣਿਆ ਨਾ ਤੁਸੀਂ ਫਿਰ?
ਲੱਭੋ ਕਿਉਂ ਨਾ, ਇੱਕ ਸਪੈਸ਼ਲ ਕੋਠੀ ਯਾਤਰੂਆਂ ਵਾਸਤੇ ਪਾਈ ਆ ਮੇਰੇ ਜਵਾਈ ਨੇ, ਕਿਸਾਨ ਹਵੇਲੀ।
ਅੱਛਾ ਅੱਛਾ ਅੱਛਾ,
ਜਿੰਨੇ ਮਰਜ਼ੀ ਪੁਲਿਸ, ਤਰਨ ਤਾਰਨ ਦੀ ਪੁਲਿਸ ਸਾਰੀ ਉਹ ਕੋਠੀ 'ਚ ਹੀ ਹੈ ਕੀ ਸਾਢੇ ਤਿੰਨ ਸੌ ਸਾਲੇ ਵੱਡੇ ਵੱਡੇ ਅਫਸਰ ਕੀ।
ਬਸ ਠੀਕ ਆ, ਚਲੋ ਵਧੀਆ ਗੱਲ ਏ।
ਉਹ ਜਵਾਈ ਮੇਰਾ ਇਦਾਂ ਦਾ ਆਪ ਥੱਲੇ ਸੌਂ ਜਾਊਗਾ, ਯਾਰਾਂ ਦੋਸਤਾਂ ਨਾਲ ਬੈੱਡਾਂ ਸੌਣਾ ਨਹੀਂ।
ਹਾਂ ਹੂੰ ਚਲੋ ਮਾਤਾ, ਮੈਂ ਤੁਹਾਨੂੰ ਦੱਸੋ ਵੀ ਤੁਹਾਡੇ ਤੋਂ ਬੇਰ ਖਾ ਕੇ ਗਿਆ ਹਾਂ, ਚੇਤਾ ਰੱਖਿਓ।
ਹਾਂ, ਨਿਸ਼ਾਨੀ ਹੋ ਜਾਣੀ।
ਮੈਂ ਤਾਂ ਵੀਡੀਓ ਵਿਖਾਉਂ ਤੁਹਾਨੂੰ। ਹਾਂਜੀ, ਚਲੋ ਸੰਗਤ ਜੀ, ਇਹ ਹੁਣ ਵੀਡੀਓ ਨੂੰ, ਚੈਨਲ ਨੂੰ ਜ਼ਰੂਰ ਲਾਈਕ ਸ਼ੇਅਰ ਕਰਿਓ, ਕਿਉਂਕਿ ਇਹ ਇੱਕ ਵਲੌਗ ਨਹੀਂ ਆ, ਇਹ ਇੱਕ ਸੇਵਾ ਦਾ ਇੱਕ ਅਹ, ਜਿਹੜਾ ਵਾ ਵੀਡੀਓ ਆ ਸਾਰੀ ਤੁਹਾਨੂੰ ਵਿਖਾਈ ਆ, ਜਿਹਦੇ ਜਰੀਏ ਭਾਈ ਘਨੱਈਆ ਜੀ ਦੀ ਜਿਹੜੀ ਆ ਪੁਰਾਤਨ ਜਿਵੇਂ ਮਸ਼ਕ ਸੀਗੀ, ਉਹ ਕੋਠੜੀ ਸਾਹਿਬ ਸੀਗੇ ਜਾਂ ਉਹ ਬੌਲੀ ਸਾਹਿਬ ਸੀਗੇ, ਜਿਹਦੇ ਦਰਸ਼ਨ ਕਰਾਏ ਸੀਗੇ। ਸੋ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸੰਗਤਾਂ ਵੀ ਦਰਸ਼ਨ ਕਰ ਲੈਣ ਮਸ਼ਕ ਦੇ। ਤੇ ਦੂਜੀ ਗੱਲ ਆ ਕਿ ਜਿਹੜੇ ਅਨੰਦਪੁਰ ਸਾਹਿਬ ਦਰਸ਼ਨ ਕਰਨ ਆਉਂਦੀਆਂ ਸੰਗਤਾਂ, ਉਹਨਾਂ ਨੂੰ ਪਤਾ ਲੱਗ ਜੇ ਵੀ ਇਹ ਗੁਰਦੁਆਰਾ ਸਾਹਿਬ ਅ, ਇੱਥੇ ਆ। ਠੀਕ ਹੈ ਜੀ, ਇਹ ਕਿਲ੍ਹਾ ਜਿਹੜਾ ਹਾਂ, ਉਹਦੇ ਲਾਗੇ ਇਹ ਗੁਰਦੁਆਰਾ ਸਾਹਿਬ ਆ, ਤੇ ਜ਼ਰੂਰ ਉਹ ਦਰਸ਼ਨ ਕਰਕੇ ਜਾਣ ਜੀ। ਸੋ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਭੀ ਮੈਂ ਇੱਕ ਗੱਲ ਕਰਨ ਲੱਗਾ ਸੀਗਾ ਹਨਾ, ਇਤਿਹਾਸ ਲਿਖ ਕੇ ਵੀ ਇੱਥੇ ਲਾਉਣਾ ਚਾਹੀਦਾ ਹਨਾ, ਲਿਖਿਆ ਕਿਤੇ ਵੀ ਨਹੀਂ ਹੈ ਹਨਾ।
ਲਿਖਿਆ ਨਹੀਂ ਹੋਇਆ ਜੀ, ਲਗਾਉਣਾ ਚਾਹੀਦਾ। ਹਾਂਜੀ, ਇਹ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਅੰਡਰ ਆਉਂਦਾ ਜੀ ਇਹ।
ਅੱਛਾ ਅੱਛਾ ਜੀ, ਤੇ ਲਿਖ ਕੇ ਵੀ ਲਾਉਣਾ ਚਾਹੀਦਾ, ਕਿਉਂਕਿ ਅੱਜ ਤੇ ਚਲੋ ਤੁਸੀਂ ਆ ਗਏ ਬਾਬਾ ਜੀ ਨਾਲ, ਸਾਨੂੰ ਇਤਿਹਾਸ ਬਾਰੇ ਦੱਸ ਦਿੱਤਾ ਵੀ ਇੱਥੇ ਸੱਤ ਬੌਲੀ ਸਾਹਿਬ ਆ ਤੇ ਇਹ ਗੁਰੂ ਗ- ਆ, ਬਾਬਾ ਜੀ ਦੀ ਕੁਟੀਆ ਵਾ, ਹਨਾ, ਭਾਈ ਘਨੱਈਆ ਜੀ ਦੀ।
ਜੀ।
ਪਰ ਜੇਕਰ ਅਸੀਂ ਉੱਦਾਂ ਆਏ ਹੁੰਦੇ, ਆਪਣੀ ਗੱਡੀ ਤੇ ਆਏ ਹੁੰਦੇ ਬਾਬਾ ਜੀ, ਤੇ ਸਾਨੂੰ ਇਤਿਹਾਸ ਦਾ ਪਤਾ ਨਹੀਂ ਸੀ ਲੱਗਣਾ।
ਨਹੀਂ ਨਾ
ਅਸੀਂ ਇੱਕ ਉੱਦਾਂ ਹੀ ਅ, ਦਰਸ਼ਨ ਦਿਦਾਰੇ ਕਰਕੇ ਦਰਬਾਰ ਸਾਹਿਬ ਦੇ ਤੇ ਅਸੀਂ ਚੱਲ ਜਾਣਾ ਸੀ।
ਦਰਸ਼ਨ ਕਰਨੇ
ਠੀਕ ਹੈ ਜੀ। ਤੇ ਇੱਥੇ ਲਿਖਣਾ ਵੀ ਜ਼ਰੂਰੀ ਚਾਹੀਦਾ ਵਾ, ਕਿਉਂਕਿ ਇਹ ਜਿਹੜੀਆਂ ਪੁਰਾਤਨ ਚੀਜ਼ਾਂ ਵਾ, ਇਹਨਾਂ ਦੇ ਨਾਲ ਹੀ ਆਪਣਾ ਜੀਵਨ ਜਿਹੜਾ ਉਹ ਬਦਲਦਾ ਵਾ। ਠੀਕ ਹੈ ਜੀ, ਭਾਵਨਾ ਜਾਗਦੀ ਹੈ। ਜੇ ਹੁਣ ਇੱਥੇ ਕੁਝ ਲਿਖਿਆ ਹੀ ਨਹੀਂ ਆ, ਹਨਾ, ਤੇ ਮੈਨੂੰ ਕੀ ਪਤਾ ਲੱਗੂ ਪਾਪੀ ਨੂੰ, ਮੈਨੂੰ ਪਾਪੀ ਨੂੰ ਕੀ ਪਤਾ ਲੱਗੂ ਵੀ ਇੱਥੇ ਕੀ ਆ, ਇੱਥੇ ਕੀ ਨਹੀਂ ਆ।
ਪਤਾ ਹੀ ਨਹੀਂ ਲੱਗਣਾ ਜੀ। ਲੋਕਾਂ ਨੇ ਇਹ ਸੋਚਣਾ ਕਿ ਪੁਰਾਤਨ ਬੋੜੀਆਂ, ਇਹ ਪਾਣੀ ਪੀਣ ਵਾਸਤੇ ਰਹੇ ਜਾਂ ਕੁਛ ਵੀ ਹੈ।
ਬਸ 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 ਜੀ, ਕੋਈ ਮਾੜਾ ਮੋਟਾ ਹੀ ਬਾਬਾ ਬੋਰਡ ਲਿਖਣਾ ਚਾਹੀਦਾ, ਮਾੜਾ ਮੋਟਾ ਹੀ ਕੁਝ ਲਿਖ ਦੇਣਾ। ਸੋ ਮੈਂ ਹੁਣ ਅਹ, ਇਸ ਵੀਡੀਓ ਦੇ ਜ਼ਰੀਏ ਜਿਹੜੀਆਂ ਸਾਡੀਆਂ ਸੰਪਰਦਾਵਾਂ ਵਾ, ਜੋ ਇਹ ਸੇਵਾ ਨਿਭਾ ਰਹੀਆਂ ਵਾ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਸੰਗਤ ਜੀ ਅਹ, ਵੀ ਇੱਥੇ ਕੁਝ ਨਾ ਕੁਝ ਇਤਿਹਾਸ ਜ਼ਰੂਰ ਲਿਖਿਆ ਜਾਵੇ। ਇਤਿਹਾਸ ਦੇ ਜਿਹੜੇ ਪੰਨੇ ਆ ਉਹ ਇੱਥੇ ਜ਼ਰੂਰ ਅ, ਲਿਖੇ ਜਾਣ, ਉਸਾਰੇ ਜਾਣ, ਤਾਂ ਜੋ ਮੇਰੇ ਵਰਗੇ ਜਿਹੜਾ ਪਾਪੀ ਰੂਹ ਦਰਸ਼ਨ ਕਰਨ ਆਉਂਦੀਆਂ ਵਾ ਤੇ ਇਤਿਹਾਸ ਤੋਂ ਜਾਣੂ ਹੋ ਕੇ ਆਪਣਾ ਜੀਵਨ ਪਵਿੱਤਰ ਕਰ ਸਕਣ ਜੀ।